S D number one news T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ P S D number one news T V।
ਚਾਲੀ ਦਾ ਜਨਮ ਹੈ ਨਾ, ਸਾਡੇ ਨਾਲ ਬਜ਼ੁਰਗ ਖੜੇ ਨੇ, ਵੇਖੋ ਇਹਨਾਂ ਦਾ ਜੋਸ਼ ਤੇ ਤੇ ਸਾਡੇ ਚੈਨਲ ਰਾਹੀਂ ਇਹ ਮੋਦੀ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ। ਹਾਂਜੀ ਬਜ਼ੁਰਗੋ, ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਸੁਨੇਹਾ तो मैं न्यू देना चाहूँ, या तो ने अपने कानून ले ले वापस, नहीं फिर मेरी गेल उसकी कुश्ती करवा जाओ, फिर उन्हें पता लग जाएगा भी हाँ भाई जट क्या चीज होता है।
ਠੀਕ ਆ, ਬਿਲਕੁਲ ਬਿਲਕੁਲ।
हाँ, उन्होंने जाट का पता लग जाएगा भी जाट राम गेल पंगा कहाँ ले लिया तन्ने।
ਬਿਲਕੁਲ ਬਿਲਕੁਲ।
हाँ,
ਵਾਹ,
ਚੱਕ ਦੂੰਗਾ ਫੱਟੇ।
ਹਾਂ,
बैठ का।
ਹਾਂ, ਜੋਸ਼ ਨਾਲ ਭਰਪੂਰ ਨੇ।
ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਹਰਿਆਣਾ ਭਾਈਚਾਰਾ ਏਕਤਾ।
ਜਿੰਦਾਬਾਦ, ਇਹਨਾਂ ਦਾ ਇਹੀ ਕਹਿਣਾ ਵਾ ਕਿ ਤੁਸੀਂ ਚੈਨਲ ਦੇ ਜ਼ਰੀਏ ਮੋਦੀ ਨੂੰ ਸੁਨੇਹਾ ਦੇ ਦਿਓ ਵੀ ਕੈਂਸਲ ਕਰ ਦੇ ਕਾਨੂੰਨ, ਨਹੀਂ ਤੇ ਸਾਡੇ ਨਾਲ ਜਿਹੜਾ ਘੋਲ ਕਰਨ ਵਾਸਤੇ ਵੀ ਤਿਆਰ ਹੋ ਜਾ।
ਜੇ ਕੱਲ ਨੂੰ इन्हें ना फैसला लिया ना सही, फिर मैं दिल्ली जाऊंगा।
ਹਾਂ, ਬਿਲਕੁਲ ਜੀ।
इसकी गेल फिर मैं तैयार हूँ कुश्ती करने नू।
ਜਕਾਰਾ ਛੱਡੋ।
हाँ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। और एक एक करोड़ की शर्त लाऊंगा।
ਅੱਛਾ, ਇਹ ਜੀ ਇੱਕ ਕਰੋੜ ਦੀ ਸ਼ਰਤ ਲਾਉਣ ਨੂੰ ਤਿਆਰ ਆ ਵੀ ਮੋਦੀ ਮੇਰੇ ਨਾਲ ਘੋਲ ਕਰਕੇ ਮੇਰੇ ਨਾਲ ਘੋਲ ਕਰਕੇ ਵੇਖੇ, ਜੇ ਮੈਂ ਜੇਜਾਂ ਦੇ ਕਾਨੂੰਨ ਕੈਂਸਲ, ਜੇ ਉਹ ਜੇਜੇ ਦੇ ਜਾਓ ਕਾਨੂੰਨ ਅਸੀਂ ਮੰਨ ਲਾਂਗੇ।
हाँ,
ਇੱਥੇ ਤੱਕ ਸ਼ਰਤ ਲਾਉਣ ਨੂੰ ਤਿਆਰ ਆ।
दस किलोमीटर की दौड़ करनी वो भी कर दूंगा मैं।
ਦਸ ਕਿਲੋਮੀਟਰ ਤੱਕ ਦੀ ਦੌੜ ਵੀ ਕਰਨ ਵਾਸਤੇ ਤਿਆਰ ਹੈ ਜੀ। ਵਾਹਿਗੁਰੂ ਵਾਹਿਗੁਰੂ। ਠੀਕ ਆ।
Subscribe to my channel. And also press this.